ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Radio Punjab Today ਨਾਲ। ਮੈਂ ਕਰਨਪ੍ਰੀਤ। ਇਸ ਵਕਤ ਅਸੀਂ ਬਠਿੰਡਾ ਦੇ ਪਰਸਰਾਮ ਚੌਂਕ ਦੇ ਵਿੱਚ ਹਾਂ, ਜਿੱਥੇ ਕਿ ਅੱਜ ਵਿਜੇ MC ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਰੋਸ ਪ੍ਰਦਰਸ਼ਨ ਕੀ ਹੈ ਚਾਈਨਾ ਡੋਰ ਨੂੰ ਲੈ ਕੇ? ਚਾਈਨਾ ਡੋਰ ਤੇ ਲਗਾਤਾਰ ਪੁਲਿਸ ਪ੍ਰਸ਼ਾਸਨ ਵੀ ਕਾਰਵਾਈ ਕਰ ਰਿਹਾ ਹੈ, ਲਗਾਤਾਰ ਵੇਚਣ ਵਾਲਿਆਂ ਨੂੰ ਫੜ ਰਿਹਾ, ਪਰ ਕਿਤੇ ਨਾ ਕਿਤੇ ਜਿਹੜਾ ਚਾਈਨਾ ਡੋਰ ਦਾ ਵਿਕਣਾ ਜਿਹੜਾ ਉਹ ਲਗਾਤਾਰ ਜਾਰੀ ਹੈ ਤੇ ਉਸੇ ਦੇ ਚੱਲਦਿਆਂ ਵਿਜੇ MC ਵੱਲੋਂ ਜਿਹੜਾ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਗੱਲਬਾਤ ਵੀ ਕਰਾਂਗੇ ਉਹਨਾਂ ਨਾਲ, ਕੀ ਕਹਿਣਾ ਉਹਨਾਂ ਦਾ, ਕੀ ਲੋਕਾਂ ਨੂੰ ਕਹਿਣਾ ਚਾਹੁੰਦੇ ਆ, ਕੀ ਬੱਚਿਆਂ ਦੇ ਮਾਪਿਆਂ ਨੂੰ ਕਹਿਣਾ ਚਾਹੁੰਦੇ ਆ। ਸੋ ਜੁੜੇ ਰਹੋ ਸਾਡੇ।
MC ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਇਹ ਪ੍ਰਦਰਸ਼ਨ ਕਰ ਰਹੇ ਹੋ ਔਖੇ ਢੰਗ ਨਾਲ ਤੇ ਨੌਜਵਾਨਾਂ ਨੂੰ ਜਾਗਰੂਕ ਕਰ ਰਹੇ ਹੋ?
ਦੇਖੋ, ਲੋਕਾਂ ਨੂੰ ਮੈਂ ਤਾਂ ਜਗਾਉਣ ਲਈ ਕੀਤਾ, ਬੱਚਿਆਂ ਨੂੰ ਪ੍ਰੇਰਿਤ ਕਰਨ ਲਈ ਕੀਤਾ ਹੈ ਕਿ ਚਾਈਨਾ ਡੋਰ ਦਾ ਇਸਤੇਮਾਲ ਨਾ ਕਰੋ। ਹਜ਼ਾਰਾਂ ਦੀ ਤਾਦਾਦ 'ਚ ਬੱਚਿਆਂ ਨੂੰ ਮੈਂ ਸਮਝਾਇਆ ਕਿ ਚਾਈਨਾ ਡੋਰ ਨਾ ਵਰਤੋ। ਜਦੋਂ ਛੁੱਟੀ ਹੋਈ ਹੈ, ਮੈਂ ਬਾਹਰ ਐਸੇ ਕਰਕੇ ਖੜਿਆ ਸੀ ਕਿਉਂਕਿ ਮੈਂ ਇੱਥੋਂ ਲੰਘ ਰਿਹਾ ਸੀ, ਚਾਈਨਾ ਡੋਰ ਮੇਰੇ ਅੜਕੀ ਤਾਂ ਮੈਂ ਸਕੂਟਰ ਤੋਂ ਡਿੱਗ ਪਿਆ। ਡਿੱਗਣ ਤੋਂ ਬਾਅਦ ਜੋ ਮੈਂ ਮਹਿਸੂਸ ਕੀਤਾ, ਦਰਦ ਕੀਤਾ, ਜਿਹੜੇ ਮਾਂ ਪਿਓ ਦੇ ਇਕੱਲੇ ਇਕੱਲੇ ਜਵਾਕ ਹੈ ਜਾਂ ਚਾਈਨਾ ਡੋਰ, ਜਿਵੇਂ ਹਰ ਥਾਂ ਤੇ ਕੋਈ ਨਾ ਕੋਈ ਹਾਦਸਾ ਹੋ ਰਿਹਾ ਹੈ। 8 ਸਾਲ ਦਾ ਜਵਾਕ ਮਰ ਗਿਆ ਇੱਕ, ਪਰਸੋਂ 19 ਸਾਲ ਦਾ ਮੁੰਡਾ ਮਰ ਗਿਆ। ਕੱਲ ਇੱਥੇ ਇੱਕ ਦੋ ਬਠਿੰਡੇ ਦੋ ਬੰਦਿਆਂ ਦੀ ਅੱਖਾਂ ਦੇ ਵਿੱਚ ਗਰਦਨ ਵੱਢੀ ਗਈ, ਇੱਕ ਸਿੱਖ, ਮੇਰੇ ਸਿੱਖ ਭਰਾ ਦੀ, ਮੇਰੇ ਸਰਦਾਰ ਜੀ ਦੀ। ਉਹ ਬਹੁਤ ਖਤਰਨਾਕ ਤੇ ਘਾਤਕ ਹੈ। ਇਹ ਜਿਹੜੀ ਮੈਂ ਪ੍ਰਸ਼ਾਸਨ ਬਹੁਤ ਉਪਰਾਲੇ ਕਰ ਰਿਹਾ, ਮੈਂ DC ਸਾਹਿਬ ਦਾ, SSP ਸਾਹਿਬ ਦਾ ਤੇ SP ਸਾਹਿਬ, ਸਿਟੀ ਸਾਹਿਬ ਦਾ ਧੰਨਵਾਦ ਕਰਦਾ ਵੀ ਤੁਸੀਂ ਸਾਰੇ ਅਫਸਰਾਂ ਦਾ ਧੰਨਵਾਦ ਕਰਦਾ, ਤੁਸੀਂ ਉਪਰਾਲਾ ਵਧੀਆ ਕਰ ਰਹੇ ਹੋ। ਪਰ ਇਹ ਜਿਹੜੀ ਡੋਰ ਹੈ, 8-9 ਮਹੀਨੇ, 7 ਮਹੀਨੇ ਜਾਂ 6 ਮਹੀਨੇ ਪਹਿਲਾਂ ਹੀ ਆਨਲਾਈਨ ਆ ਕੇ ਲੋਕਾਂ ਸਟੋਰ ਕਰ ਲੈਂਦੇ ਆ, ਸਕੂਟਰੀਆਂ 'ਚ ਪਾ ਕੇ ਚੁੱਪ ਕਰਕੇ ਵੇਚ ਜਾਂਦੇ।
ਮਾਪੇ ਆਪਦੇ ਬੱਚਿਆਂ ਨੂੰ ਡੋਰ ਲੈ ਕੇ
ਮਾਪਿਆਂ ਨੂੰ ਮੇਰੀ ਬੇਨਤੀ ਹੈ ਵੀ ਮਾਪੇ ਜਿਹੜੇ ਲੈ ਕੇ ਜਾਣਗੇ, ਮਾਪਿਆਂ ਤੇ ਪਰਚਾ ਹੋਣਾ ਚਾਹੀਦਾ ਜਿਹੜਾ ਲੈ ਕੇ ਜਾਂਦਾ। ਜੇ ਮਾਂ ਪਿਓ ਕੋਲੇ ਖੜਿਆ, ਬੱਚਾ ਚਾਈਨਾ ਡੋਰ ਤੇ ਉਡਾ ਰਿਹਾ, ਤਾਂ ਇਦੋਂ ਜ਼ਿਆਦਾ ਮੈਨੂੰ ਲੱਗਦਾ ਆਪਣੇ ਬੱਚੇ ਨੂੰ ਜ਼ਹਿਰ ਦੇਣ ਨਾਲੋਂ ਜ਼ਹਿਰ ਦੇਣ ਦੇ ਸਮਾਨ ਹੈ।
ਕਿਆ ਕਾਨੂੰਨ ਸਖਤ ਹੋਣਾ ਚਾਹੀਦਾ ਤੁਹਾਨੂੰ ਲੱਗਦਾ?
ਕਾਨੂੰਨ ਤਾਂ ਸਖਤ ਹੋਇਆ, ਪਰ ਉਹਦੇ ਤੇ ਲੋਕ ਕਿੰਨੇ ਕੁ ਸੁਚੇਤ ਹੁੰਦੇ ਉਹ ਦੇਖੋ। ਕਾਨੂੰਨ ਤਾਂ ਬਹੁਤ ਸਖਤ ਹੋ ਗਿਆ, 15 ਲੱਖ ਰੁਪਏ ਜੁਰਮਾਨਾ ਹੈ, ਸਜ਼ਾ ਵੀ ਹੈ, 25,000 ਰੁਪਏ ਜਿਹੜਾ ਦੱਸੂਗਾ ਉਹਨੂੰ ਵੀ ਹੈ। ਦੇਖੋ, ਪਰ ਜਿਹੜਾ ਅੱਜ ਲੋਕਾਂ ਜਵਾਕਾਂ ਨੂੰ ਮੈਂ ਜਾਗਰਤ ਕੀਤਾ, ਜਿਵੇਂ ਜਵਾਕਾਂ ਨੇ ਅੱਜ ਬੜਾ ਹੱਲਾਸ਼ੇਰੀ ਨਾਲ ਕਿਹਾ ਵੀ ਅਸੀਂ ਇਹ ਕੰਮ ਨਹੀਂ ਕਰਾਂਗੇ, ਤਾਂ ਮੈਨੂੰ ਖੁਸ਼ੀ ਹੈ ਜੇ ਮੇਰੇ ਕਰਨ ਦੇ ਨਾਲ ਕੋਈ 5-700 ਬੰਦਾ ਇਸ ਗੱਲ ਤੋਂ ਅਵੇਅਰ ਹੁੰਦਾ ਤਾਂ ਬਹੁਤ ਵਧੀਆ ਗੱਲ।
ਠੀਕ ਹੈ ਜੀ।
ਕੀ ਨਾਮ ਆ?
ਵਿਨੇ ਜੀ ਮੇਰਾ ਨਾਮ।
ਕਿਹੜੇ ਸਕੂਲ ਪੜ੍ਹਦਾ?
ਸੰਦੀਪ ਸਕੂਲ ਤੋਂ ਪੜ੍ਹਦਾ ਜੀ ਮੈਂ।
ਡੋਰ ਕਿਹੜੀ ਵਰਤਣੀ ਚਾਹੀਦੀ ਹੈ?
ਡੋਰ ਕਦੇ ਚਾਈਨਾ ਕਦੇ ਯੂਜ਼ ਨਾ ਕਰੋ ਜੀ, ਜਿਹੜੇ ਵੇਚਦੇ ਉਹਨਾਂ ਨੂੰ ਵੀ ਫੜੋ ਜੀ। ਚਾਈਨਾ ਡੋਰ ਬਹੁਤ ਗਲਤ ਚੀਜ਼ ਹੈ, ਬੜੀ ਗੰਦੀ ਚੀਜ਼ ਹੈ ਇਹ, ਕਦੇ ਯੂਜ਼ ਨਾ ਕਰੋ, ਕਦੇ ਵੇਚੋ ਨਾ। ਜਿਹੜਾ ਵੇਚਦਾ ਉਹਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ, ਮੇਰੀ ਇਹ ਗੱਲ ਹੈ।
ਜਿਹੜੇ ਮਾਪਿਓ ਲੈ ਕੇ ਦਿੰਦੇ ਆ ਆਪਣੇ
ਉਹਨਾਂ ਤੇ ਵੀ ਕਾਰਵਾਈ ਕਰੋ ਜੀ। ਤੁਸੀਂ ਆਪਦੇ ਮੁੰਡੇ ਨੂੰ ਕਿਉਂ ਦਿਵਾਉਂਦੇ ਹੋ?
ਪੈਸੇ ਨਾ ਦਿਓ ਜੀ ਉਹਨਾਂ ਨੂੰ ਜਿਹੜੇ ਮੰਗਦੇ ਜੀ ਬਸ।
ਮੇਰਾ ਨਾਮ ਹਿਮਾਂਸ਼ੂ ਹੈ ਜੀ।
ਕਿੱਥੇ ਪੜ੍ਹਦਾ ਤੂੰ?
ਜੀ, ਸੰਦੀਪ ਸਕੂਲ 'ਚ ਪੜ੍ਹਦੇ ਆ ਜੀ।
ਡੋਰ ਕਿਹੜੀ ਵਰਤਣੀ ਚਾਹੀਦੀ ਆ ਹੁਣ?
ਜੀ, ਪਾਂਡਾ ਵਰਤਣੀ ਚਾਹੀਦੀ ਹੈ ਜੀ।
ਜਿਹੜੇ ਬਹੁਤ ਸਾਰੇ ਬੱਚੇ ਆ ਜਿਹੜੇ ਉਹ ਦੂਜੀਆਂ ਡੋਰਾਂ ਵਰਤਦੇ, ਚਾਈਨਾ ਡੋਰ, ਕੀ ਕਹਿਣਾ
ਜੀ ਚਾਈਨਾ ਡੋਰ ਨਾਲ ਬਹੁਤ
ਜੀ, ਬਹੁਤ ਗਲੇ ਗੁਲੇ ਕੱਟੇ ਜਾਂਦੇ ਆ ਜੀ ਉਹਨਾਂ ਨਾਲ ਜੀ, ਮ੍ਰਿਤੂ ਹੋ ਜਾਂਦੀ ਹੈ ਜੀ। ਬੰਦੇ ਮੋਟਰਸਾਈਕਲਾਂ ਤੇ ਜਾਂਦੇ ਜੀ, ਗਲੇ ਵਿੱਚ ਫਿਰ ਜਾਂਦੀ ਹੈ ਜੀ ਡੋਰ।
ਬਹੁਤ ਕੁਝ ਨੁਕਸਾਨ ਹੈ ਜੀ ਡੋਰ ਦੇ। ਪੰਛੀਆਂ ਦਾ ਬੁਰਾ ਹਾਲ ਹੋ ਜਾਂਦਾ ਜੀ।
ਲੱਗਦਾ ਜਿਹੜੇ ਬੱਚੇ ਆ, ਉਹਨਾਂ ਨੂੰ ਨਹੀਂ ਵਰਤਣੀ ਚਾਹੀਦੀ?
ਜੀ ਨਹੀਂ, ਜਮੇ ਨਹੀਂ ਵਰਤਣੀ ਚਾਹੀਦੀ ਜੀ। ਅਸੀਂ ਤਾਂ ਜੀ ਉਹ ਪਾਂਡਾ ਵਰਤਦੇ ਜੀ, ਪਾਂਡਾ।
ਹਾਂਜੀ।
ਜੀ ਅਸੀਂ ਕਹਿਣਾ ਚਾਹੁੰਦੇ ਹਾਂ ਚਾਈਨਾ ਡੋਰ ਬੰਦ ਕੀਤੀ ਜਾਵੇ।
ਹਰੀਸ਼।
ਹਰੀਸ਼ ਪੁੱਤਰ, ਕਿਹੜੀ ਡੋਰ ਵਰਤੋਗੇ?
ਪਾਂਡਾ ਜੀ। ਜੇ ਗੁੱਟਾ ਲੈਣਾ ਤਾਂ ਪਾਂਡਾ ਡੋਰ ਤੋਂ ਲਓ ਜੀ।
ਚਾਈਨਾ ਡੋਰ ਕਿਉਂ ਨਹੀਂ ਲੈਣੀ?
ਕਿਉਂਕਿ ਜੋ ਨਾ ਪੰਛੀਆਂ ਵਗੈਰਾ ਦੀ ਜਾਨ ਜਾ ਸਕਦੀ ਹੈ, ਇਸ ਲਈ।
ਜਿਹੜੇ ਬਹੁਤ ਸਾਰੇ ਬੱਚੇ ਆ, ਉਹ ਚਾਈਨਾ ਡੋਰ ਵਰਤਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਆਹੀ ਕਹਾਂਗੇ ਕਿ ਚਾਈਨਾ ਡੋਰ ਨਾ ਵਰਤੋ, ਪਾਂਡਾ ਡੋਰ ਵਰਤੋ ਜੀ।
ਕਿੱਥੇ ਪੜ੍ਹਦੇ ਹੋ?
ਸੰਦੀਪ ਸਕੂਲ ਚ।
ਡੋਰ ਕਿਹੜੀ ਵਰਤਣੀ ਚਾਹੀਦੀ ਹੈ?
ਪਾਂਡੇ ਵਾਲੀ ਡੋਰ ਵਰਤਣੀ ਚਾਹੀਦੀ।
ਪਤੰਗੀ ਨਾ ਉਡਾਓ ਤੁਸੀਂ, ਡੋਰੀ ਕਿਉਂ ਵਰਤੋ?
ਕਿਉਂਕਿ ਚਾਈਨਾ ਡੋਰ ਨਾਲ ਸਾਡੇ ਗਲੇ ਕੱਟ ਜਾਂਦੇ, ਹੱਥ, ਬਾਂਹ, ਬਹੁਤ ਕੁਛ, ਜਾਨਵਰਾਂ, ਪੰਛੀਆਂ ਵੀ।
ਪਿਛਲੀ ਵਾਰ ਮੇਰੀ ਭੈਣ ਦਾ ਹੱਥ ਕੱਟ ਗਿਆ ਸੀ।
ਪਿਛਲੀ ਵਾਰ, ਹਾਂ, ਇਹਦੀ ਭੈਣ ਦਾ ਵੀ ਹੱਥ ਕੱਟ ਗਿਆ ਸੀ। ਸਾਨੂੰ
ਤੁਸੀਂ ਹੱਸ ਰਹੇ ਹੋ, ਇਹ ਤਾਂ ਲੱਗਦਾ ਵੀ ਮੈਂ ਚਾਈਨਾ ਡੋਰ ਵਰਤੂੰ।
ਨਹੀਂ ਨਹੀਂ, ਚਾਈਨਾ ਡੋਰ ਨਹੀਂ, ਪਾਂਡਾ ਡੋਰ ਹੀ ਬਣਾਉਣਾ ਚਾਹੀਦਾ।
ਜਿਹੜੀ ਡੋਰ ਨੂੰ ਕਿਹੜੀ ਵਰਤਣੀ ਚਾਹੀਦੀ ਹੈ?
ਅੰਕਲ, ਚਾਈਨਾ ਪਾਂਡਾ, ਪਾਂਡਾ ਅੰਕਲ, ਪਾਂਡਾ ਪਾਂਡਾ ਵਰਤਣਾ ਚਾਹੀਦੀ ਆ।
ਕੀ ਨਾਮ ਹੈ ਬੱਚੇ ਦਾ?
ਕਿਰਨਪ੍ਰੀਤ ਕੌਰ।
ਕੀ ਕਹਿਣਾ ਚਾਹੁੰਦੇ, ਡੋਰ ਕਿਹੜੀ ਵਰਤਣੀ ਚਾਹੀਦੀ ਹੈ?
ਪਾਂਡਾ ਅੰਕਲ ਜੀ।
ਪਾਂਡਾ ਵਰਤਣੀ?
ਹਾਂਜੀ।
ਕਾਰਨ ਕਿਉਂ ਵਰਤਣੀ ਚਾਹੀਦੀ ਚਾਈਨਾ
ਅੰਕਲ, ਕਿਉਂਕਿ ਲੋਕਾਂ ਦੀ ਗਲੇ ਕਦੇ ਬਾਂਹ ਕੱਟੀ ਜਾ ਸਕਦੀ ਹੈ।
ਜਿਹੜੇ ਬਹੁਤ ਸਾਰੇ ਬੱਚੇ ਆ ਚਾਈਨਾ ਡੋਰ ਵਰਤਦੇ ਆ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਉਹਨਾਂ ਨੂੰ ਇਹ ਕਹਾਂਗੇ ਵੀ ਚਾਈਨਾ ਡੋਰ ਵਰਤੋ।